ਗੜਸ਼ੰਕਰ ਤੋਂ ਕੋਟਫਤੂਹੀ ਨੂੰ ਜਾਣ ਵਾਲੀ ਬਿਸਤ ਦੁਆਬ ਨਹਿਰ ਤੇ ਪੈਂਦੇ ਪਿੰਡ ਐਮਾ ਮੁਗਲਾ ਪੁਲ ਤੇ ਇੱਕ ਪ੍ਰਾਈਵੇਟ ਕੰਪਨੀ ਦੀ ਮਿੰਨੀ ਬੱਸ ਨਹਿਰ 'ਚ ਡਿੱਗਣ ਦੀ ਖਬਰ ਸਾਹਮਣੇ ਆਈ ਹੈ, ਜਿਸ ਕਾਰਨ ਦੋ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਖਬਰ ਵੀ ਹੈ, ਜਿਨ੍ਹਾਂ ਨੂੰ ਇਲਾਜ ਲਈ ਤੁਰੰਤ ਸਰਕਾਰੀ ਹਸਪਤਾਲ 'ਚ ਲਿਆਂਦਾ ਗਿਆ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਗੜਸ਼ੰਕਰ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਦੱਤਾ ਇੰਟਰਪ੍ਰਾਈਜ਼ਸ ਦੀ ਮਿੰਨੀ ਬੱਸ ਪੰਜੋੜੇ ਤੋਂ ਗੜਸ਼ੰਕਰ ਨੂੰ ਜਾ ਰਹੀ ਸੀ ਤੇ ਇਸ ਦੌਰਾਨ ਜਦੋਂ ਇਹ ਬੱਸ ਐਮਾ ਮੁਗਲਾ ਪੁਲ ਨਜ਼ਦੀਕ ਪਹੁੰਚੀ ਤਾਂ ਧੁੰਦ ਜ਼ਿਆਦਾ ਹੋਣ ਕਾਰਨ ਕਿਸੇ ਵਾਹਨ ਨੂੰ ਬਚਾਉਂਦਿਆਂ ਹੋਇਆਂ ਬੱਸ ਨਹਿਰ 'ਚ ਜਾ ਡਿੱਗੀ, ਜਿਸ ਤੋਂ ਤੁਰੰਤ ਬਾਅਦ ਹੀ ਮੌਕੇ ਤੇ ਰਾਹਗੀਰਾਂ ਵੱਲੋਂ ਬੱਸ 'ਚ ਮੌਜੂਦ ਤਿੰਨ ਵਿਅਕਤੀਆਂ ਨੂੰ ਬਾਹਰ ਕੱਢਿਆ ਗਿਆ, ਜਿਨ੍ਹਾਂ 'ਚੋਂ ਦੋ ਵਿਅਕਤੀ ਜ਼ਖਮੀ ਹੋਏ ਸਨ ਤੇ ਉਹਨਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਘਟਨਾ ਤੋਂ ਬਾਅਦ ਐਸਐਚਓ ਗੜਸ਼ੰਕਰ ਬਲਜਿੰਦਰ ਸਿੰਘ ਮੱਲੀ ਵੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਅਤੇ ਬੱਸ ਨੂੰ ਨਹਿਰ 'ਚੋਂ ਬਾਹਰ ਕੱਢਣ ਲਈ ਵੀ ਜਦੋਜਹਿਦ ਸ਼ੁਰੂ ਕਰ ਦਿੱਤੀ। ਗੜਸ਼ੰਕਰ ਤੋਂ HoshiarPur NEWS ਦੇ ਨਾਲ ਸੰਜੀਵ ਕੁਮਾਰ ਦੀ ਰਿਪੋਰਟ।
ਇਹ ਸਾਡਾ ਐਕਸ ਸਰਵਿਸਮੈਨ ਸੀਗਾ ਸ਼ਾਮ ਸੁੰਦਰ ਦੱਤਾ, ਗੜ੍ਹਸ਼ੰਕਰ ਇਹਦਾ ਆਪਣਾ ਕਾਰੋਬਾਰ ਹੈ। ਨਾਲ ਇਹਨੇ ਬੱਸਾਂ ਪਾਈਆਂ ਸੀਗੀਆਂ ਤੇ ਅੱਜ ਅਚਾਨਕ ਹੀ ਇੱਧਰ ਇੱਕ ਬੱਸ, ਉਹਦੀ ਦੋਨੋਂ ਬੱਸਾਂ ਸੀਗੀਆਂ, ਇੱਕ ਬੱਸ ਵਿੱਚ ਉਹ ਬੱਸਾਂ 'ਚ ਆਪਣੇ ਬੰਦੇ ਚੜ੍ਹਾਉਂਦਾ ਪਿਆ ਸੀ, ਉੱਧਰੋਂ ਦੂਜੇ ਪਾਸੋਂ ਇੱਕ ਬੱਸ ਆਈ, ਉਹਦੇ ਮੋਹਰੇ ਇੱਕ ਮੋਟਰਸਾਈਕਲ ਆਇਆ, ਪਤਾ ਨਹੀਂ ਕੀ ਆਇਆ, ਧੁੰਦ ਦੇ ਵਿੱਚ ਨਾ ਦੇਖਣ ਦੀ ਵਜ੍ਹਾ ਬ੍ਰੇਕ ਮਾਰੀ, ਬ੍ਰੇਕ ਦੇ ਨਾਲ ਹੀ ਇੱਧਰ ਨੂੰ ਬੱਸ ਨੇ ਜ਼ੋਰ ਮਾਰਿਆ ਤੇ ਇੰਨਾ ਹੈ ਕਿ ਉਹਦੇ ਵਿੱਚ ਇੱਕ ਡਰਾਈਵਰ ਸੀਗਾ, ਕੰਡਕਟਰ ਸੀਗਾ, ਇੱਕ ਬੱਚਾ ਸੀਗਾ, ਉਹ ਬਹੁਤੇ ਸਵਾਰੀਆਂ ਹੈ ਨਹੀਂ ਸੀਗੀਆਂ, ਬਚਾਅ ਹੋ ਗਿਆ। ਤੇ ਕੁੜੀ ਦੇ ਵੀ ਸੱਟ ਲੱਗੀ ਆ ਤੇ ਡਰਾਈਵਰ ਤੇ ਕੋਈ ਬਹੁਤੀ ਸੱਟ ਨਹੀਂ ਲੱਗੀ ਤੇ ਜਿਹੜਾ ਬੱਚਾ ਉਹਦੇ ਸਿਰ ਦੇ ਵਿੱਚ ਸੱਟ ਲੱਗੀ ਆ, ਉਹਦਾ ਪਤਾ ਨਹੀਂ ਹੁਣ ਉੱਥੇ ਪਤਾ ਲੱਗੂਗਾ ਹਸਪਤਾਲ ਕੀ ਹਾਲ ਚਾਲ ਉਹਦਾ। ਤੇ ਫਿਰ ਵੀ ਬਚਾਅ ਹੋ ਗਿਆ, ਬਹੁਤਾ ਕੋਈ ਨੁਕਸਾਨ ਨਹੀਂ ਹੋਇਆ। ਇੰਨਾ ਕੀ। ਨਹਿਰ ਦੇ ਵਿੱਚ, ਨਹਿਰ ਵਿੱਚ ਰੁੜ ਗਈ।
ਵੇਖੋ ਜੀ, ਤਕਰੀਬਨ ਸਵੇਰ 9:30 ਵਜੇ ਇੱਕ ਬੱਸ ਸੀਗੀ ਜਿਹੜੀ ਮਿੰਨੀ ਬੱਸ, ਇਹ ਕੋਟ ਫਤੂਹੀ ਤੋਂ ਇੱਧਰ ਨੂੰ ਗੜ੍ਹਸ਼ੰਕਰ ਨੂੰ ਜਾ ਰਹੀ ਸੀ। ਜਦ ਇਹ ਐਮਐਮ ਮੁਗਲਾਂ ਲਾਗੇ ਪੁੱਜੀ ਤੇ ਉਹਦੇ ਅੱਗੇ ਇੱਕ ਯਕਦਮ ਇੱਕ ਮੋਟਰਸਾਈਕਲ ਆਇਆ, ਉਹਨੂੰ ਬਚਾਉਂਦਿਆਂ ਬਚਾਉਂਦਿਆਂ ਜਿਹੜੀ ਬੱਸ ਸੀਗੀ ਉਹ ਨਹਿਰ ਦੇ ਵਿੱਚ ਡਿੱਗ ਪਈ ਤੇ ਜਿਹਦੇ ਵਿੱਚ ਬੱਸ ਦੇ ਵਿੱਚ ਇੱਕ ਲੜਕਾ ਕਿਤਨੇ ਦਾ ਸੀਗਾ, ਇੱਕ ਸਵਾਰੀ ਉਹਦੇ ਵਿੱਚ ਸਵਾਰ ਸੀਗੀ ਤੇ ਉਹਦੇ ਮਾਮੂਲੀ ਸੱਟਾਂ ਲਾਈਆਂ ਸੀ, ਆ ਗਈਆਂ ਲੱਗੀਆਂ ਐਕਸੀਡੈਂਟ ਦੌਰਾਨ ਤੇ ਉਹਨੂੰ ਗੜ੍ਹਸ਼ੰਕਰ ਹਸਪੀਟਲ ਐਡਮਿਟ ਕਰਾਇਆ। ਬਾਕੀ ਸਾਰਾ ਠੀਕ ਠਾਕ ਹੈ ਜੀ। ਤੇ ਜਿਹੜੀ ਬੱਸ ਆ ਉਹਨੂੰ ਅਸੀਂ ਕਢਵਾ ਰਹੇ ਹਾਂ ਨਹਿਰ ਦੇ ਵਿੱਚੋਂ।
ਟੋਟਲ ਸਰ ਕਿੰਨੇ?
ਇੱਕ ਸਵਾਰੀ ਸੀ ਬੱਸ ਦੇ ਵਿੱਚ ਸਿਰਫ, ਜਿਹੜਾ ਕਿਤਨੇ ਦਾ ਲੜਕਾ ਸੀ ਜਿਹਦੇ ਸੱਟਾਂ ਲੱਗੀਆਂ।
ਅੱਛਾ, ਕੰਡਕਟਰ ਡਰਾਈਵਰ ਵੀ ਸੀਗਾ?
ਇੱਕ ਹਾਂ, ਨਹੀਂ ਨਹੀਂ ਨਹੀਂ, ਇੱਕ ਕਨੈਕਟਰ ਕੁੜੀ ਸੀ ਉਹਨਾਂ ਦੀ ਬੱਸ ਵਾਲਿਆਂ ਦੀ, ਉਹ ਵੀ ਕਨੈਕਟਰੀ ਕਰਦੀ ਹੈ, ਉਹਦੇ ਵੀ ਮਾਮੂਲੀ ਸੱਟਾਂ ਲੱਗੀਆਂ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ?
ਨਹੀਂ, ਕਾਰ ਵੀ ਵੇਖੋ ਜੀ, ਇਹ ਤੇ ਕੁਦਰਤੀ ਹਾਦਸਾ ਹੋਇਆ, ਇਹ ਤੇ ਮੋਟਰਸਾਈਕਲ ਨੂੰ ਬਚਾਉਂਦਾ ਬਚਾਉਂਦਾ ਹੋ ਰਿਹਾ ਹਾਦਸਾ।
ਤੇ ਸਰ, ਬੱਸ ਹੁਣ ਕਢਵਾਈ ਜਾ ਰਹੀ ਹੈ?
ਹਾਂ, ਬੱਸ ਕਢਵਾਈ ਜਾ ਰਹੀ ਹੈ, ਉਹ ਮੰਗਾਈ ਹੈ, ਹਾਰਡਲਾ ਮੰਗਾਇਆ, ਉਹਦੇ ਨਾਲ ਬੱਸ ਕਢਵਾਈ ਜਾ ਰਹੀ ਹੈ।